ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮਾਨਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਸਰਕਾਰ ਔਰ ਮੈਂਬਰ ਪਾਰਲੀਮੈਂਟ ਜ਼ਿਲ੍ਹਾ ਜਲੰਧਰ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਰਜਿੰਦਰ ਬੇਰੀ ਜੀ, ਮਨੂ ਵੜਿੰਗ ਜੀ ਔਰ ਸਾਡੇ ਸੰਧੂ ਸਾਹਿਬ ਯੂਥ ਦੇ ਪ੍ਰਧਾਨ ਨੇ। ਤੁਹਾਡਾ ਸਾਰਿਆਂ ਦਾ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਔਰ ਮੈਂ ਤੁਹਾਨੂੰ ਬੇਨਤੀ ਕਰਾਂਗਾ ਮੀਡੀਆ ਦੇ ਰਾਹੀਂ ਔਰ ਪੰਜਾਬ ਦੇ ਲੋਕਾਂ ਦੀ ਤਰਫੋਂ ਔਰ ਖਾਸ ਕਰਕੇ ਜਲੰਧਰ ਦੇ ਲੋਕਾਂ ਦੀ ਤਰਫੋਂ ਕਿ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ ਮਾਨਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਨੂੰ ਜਲੰਧਰ ਦੇ ਲੋਕਾਂ ਨੇ ਏਡੀ ਵੱਡੀ ਗਿਣਤੀ ਦੇ ਅੰਦਰ ਵੋਟਾਂ ਪਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਔਰ ਪੰਜਾਬ ਦੇ ਅੰਦਰ ਇੱਕ ਬਹੁਤ ਜਿਹੜਾ ਇਤਿਹਾਸ ਹੈ ਉਹ ਰਚਿਆ ਗਿਆ। ਅਸੀਂ ਜਲੰਧਰ ਦੇ ਸਾਰੇ ਹਲਕੇ ਜਿੱਤ ਕੇ ਕਾਂਗਰਸ ਪਾਰਟੀ ਦਾ ਮੀਲ ਪੱਥਰ ਪੰਜਾਬ ਦੇ ਅੰਦਰ ਜਿਹੜਾ ਸਥਾਪਿਤ ਕੀਤਾ, ਉਹ ਮਾਨਯੋਗ ਚੰਨੀ ਸਾਹਿਬ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਲੋਕਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਸਾਨੂੰ ਬਹੁਤ ਪੰਜਾਬ ਨੂੰ ਔਰ ਖਾਸ ਕਰਕੇ ਜਲੰਧਰ ਲੋਕ ਸਭਾ ਨੂੰ ਇੱਕ ਬਹੁਤ ਵੱਡਾ ਮਾਣ ਪ੍ਰਾਪਤ ਹੋਇਆ ਕਿ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਇੱਕ ਬਹੁਤ ਹੀ ਅੱਛੇ ਪਾਰਲੀਮੈਂਟੇਰੀਅਨ ਜੋ ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਲੋਕ ਸਭਾ ਦੇ ਅੰਦਰ ਸਾਬਤ ਹੋਏ ਔਰ ਜਿੱਥੇ ਪੰਜਾਬੀਆਂ ਨੂੰ, ਪੰਜਾਬ ਨੂੰ ਇਹ ਬਹੁਤ ਵੱਡਾ ਮਾਣ ਪ੍ਰਾਪਤ ਹੋਇਆ ਜਲੰਧਰ ਵਾਸੀਆਂ ਨੂੰ ਕਿ ਉਹਨਾਂ ਨੂੰ ਸੰਸਦ ਰਤਨ ਦਾ ਜਿਹੜਾ ਖਿਤਾਬ ਮਿਲਿਆ, ਉਹਦੇ ਲਈ ਅਸੀਂ ਸਮੂਹ ਜਲੰਧਰ ਵਾਸੀ ਜਿਹੜੇ ਬਹੁਤ ਬੇਹੱਦ ਖੁਸ਼ੀ ਜ਼ਾਹਰ ਕਰ ਰਹੇ ਹਾਂ। ਔਰ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਆ ਉਹ ਇਸ ਗੱਲ ਦੀ ਸ਼ਲਾਘਾ ਕਰਦੇ ਨੇ ਕਿ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸੰਸਦ ਰਤਨ ਦਾ ਅਵਾਰਡ ਜਿਹੜਾ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਦਿੱਤਾ ਗਿਆ। ਤੋ ਉਹਦੇ ਲਈ ਚੰਨੀ ਸਾਹਿਬ ਤੁਹਾਨੂੰ ਬਹੁਤ ਬਹੁਤ ਵਧਾਈ ਵੀ ਹੋਵੇ। ਔਰ ਮੈਂ ਬੇਨਤੀ ਕਰਾਂਗਾ ਬੇਰੀ ਸਾਹਿਬ ਨੂੰ ਕਿ ਉਹ ਇੱਕ ਮਿੰਟ ਲਈ ਆਪਣੀ ਗੱਲ ਕਹਿਣਗੇ।
ਇੱਕ ਮਿੰਟ, ਬੇਰੀ ਸਾਹਿਬ ਬੋਲਣ।
ਉਹਨਾਂ ਤੋਂ ਬਾਅਦ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਜਿਨ੍ਹਾਂ ਨੇ ਪੰਜਾਬ ਦੇ ਲੋਕ ਮੁੱਦੇ ਜਿਹੜੇ ਆ ਉਹ ਜਿੱਥੇ ਪੰਜਾਬ ਦੀ ਪਾਰਲੀਮੈਂਟ, ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਰੱਖੇ ਨੇ, ਉਹਨਾਂ ਦਾ ਵੇਰਵਾ, ਕੀਤੇ ਕੰਮਾਂ ਦਾ ਵੇਰਵਾ ਔਰ ਵੱਖ-ਵੱਖ ਮਿਨਿਸਟਰ ਸਾਹਿਬਾਨ ਨੂੰ ਮਿਲ ਕੇ ਜਲੰਧਰ ਦੀ ਡਿਵੈਲਪਮੈਂਟ, ਜਲੰਧਰ ਦੇ ਬਹੁਤ ਸਾਰੇ ਕੰਮਾਂ ਦੇ ਲਈ ਜਿਹੜੀਆਂ ਪ੍ਰਪੋਜ਼ਲਾਂ ਕੇਂਦਰ ਸਰਕਾਰ ਤੱਕ ਗਈਆਂ, ਮੰਤਰੀ ਸਾਹਿਬਾਨਾਂ ਨੂੰ ਵੀ ਮਿਲੇ ਨੇ, ਉਹਨਾਂ ਦਾ ਵੇਰਵਾ ਮਾਨਯੋਗ ਚੰਨੀ ਸਾਹਿਬ ਉਹ ਵੀ ਤੁਹਾਡੇ ਸਾਹਮਣੇ ਰੱਖਣਗੇ। ਤੋਂ ਮੈਂ ਬੇਨਤੀ ਕਰਾਂਗਾ ਕਿ ਮਾਨਯੋਗ ਬੇਰੀ ਸਾਹਿਬ ਜੋ ਜ਼ਿਲ੍ਹਾ ਜਲੰਧਰ ਦੇ ਸਾਡੇ ਪ੍ਰਧਾਨ ਨੇ, ਸਾਬਕਾ ਐਮਐਲਏ, ਉਹ ਤੁਹਾਡੇ ਨਾਲ ਇੱਕ ਮਿੰਟ ਦੇ ਲਈ ਗੱਲ ਕਰਨਗੇ। ਉਹਨਾਂ ਤੋਂ ਬਾਅਦ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਚੰਨੀ ਸਾਹਿਬ ਦਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਦੁਬਾਰਾ ਫਿਰ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਬੇਰੀ ਸਾਹਿਬ।
ਸਭ ਤੋਂ ਪਹਿਲਾਂ ਮੈਂ ਆਪਣੇ ਮੀਡੀਆ ਦੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮਾਫੀ ਵੀ ਮੰਗਦੇ ਹਾਂ ਕਿ ਪਹਿਲਾਂ ਟਾਈਮ ਸਾਢੇ ਤਿੰਨ ਦਾ ਦਿੱਤਾ ਸੀ, ਫਿਰ ਕੋਈ ਹੜ੍ਹਾਂ ਕਰਕੇ ਬਿਜ਼ੀ ਹੋ ਗਏ ਤੇ ਸਾਢੇ ਚਾਰ ਤੁਸੀਂ ਫਿਰ ਦੁਬਾਰਾ ਆਏ ਹੋ। ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਸਾਡੇ ਵਿੱਚ ਸਾਡੇ ਮੌਜੂਦਾ ਮੈਂਬਰ ਪਾਰਲੀਮੈਂਟ ਔਰ ਸਾਡੇ ਐਕਸ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਬੈਠੇ ਹੈ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਕੋਟਲੀ ਸਾਹਿਬ ਜਿਹੜੇ ਸਾਡੇ ਮੌਜੂਦਾ ਐਮਐਲਏ ਨੇ ਆਦਮਪੁਰ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਸਾਡੇ ਸਾਰੇ ਹੀ ਕਾਂਗਰਸੀ ਵਰਕਰ ਸਾਹਿਬਾਨ, ਔਰ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਮੈਂ ਪਹਿਲੇ ਮੈਂਬਰ ਪਾਰਲੀਮੈਂਟ ਦੇਖੇ ਜਿਹੜੇ ਪਾਰਲੀਮੈਂਟ ਦੇ ਵਿੱਚ ਪੰਜਾਬੀਅਤ ਲਈ, ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੀ ਸ਼ਹਿਰੀ ਸ਼ਹਿਰੀਆਂ ਦੇ ਲਈ ਔਰ ਖਾਸ ਤੌਰ ਤੇ ਜਿਹੜੀਆਂ ਫਿਰਕੂ ਤਾਕਤਾਂ ਸਾਡੇ ਸੰਵਿਧਾਨ ਦੇ ਨਾਲ ਛੇੜਛਾੜ ਕਰਦਾ ਕਰਦੀਆਂ ਨੇ, ਉਹਨਾਂ ਦੇ ਲਈ ਜਦੋਂ ਅਸੀਂ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਇਹਨਾਂ ਨੂੰ ਦੇਖਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇਹ ਪੰਜਾਬੀਆਂ ਦੀ ਗੱਲ ਰੱਖਦੇ ਆ, ਜਿਹੜੇ ਸੰਵਿਧਾਨ ਦੇ ਨਾਲ ਛੇੜਛਾੜ ਕਰਦੇ ਆ ਉਹਨਾਂ ਦੇ ਅਗੇਂਸਟ ਖੜੇ ਹੁੰਦੇ ਆ। ਔਰ ਕਿਸਾਨੀ ਦੇ ਲਈ ਜੇ ਇਹਨਾਂ ਨੂੰ ਕਿਧਰੇ ਹੋਰ ਵੀ ਜਾਣਾ ਪੈਂਦਾ ਹੈ, ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਵੀ ਉਹਨਾਂ ਨੂੰ ਮਿਲਣ ਜਾਣਾ ਪੈਂਦਾ ਤੇ ਉੱਥੇ ਵੀ ਜਾਂਦੇ ਆ। ਮੈਂ ਇਹਨਾਂ ਨੂੰ ਜੀ ਆਇਆਂ ਆਖਦਾ। ਔਰ ਸਭ ਤੋਂ ਵਧੀਆ ਗੱਲ ਜਿਹੜੀ ਹੋਈ ਹੈ ਕਿ ਪਹਿਲੀ ਵਾਰ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਜਿਹੜਾ ਸੰਸਦ ਰਤਨ ਦਾ ਅਵਾਰਡ ਮਿਲਿਆ, ਕਿਉਂਕਿ ਜਿਹੜੀ ਕਮੇਟੀ ਦੇ ਇਹ ਆਗੂ ਨੇ ਉਸ ਕਮੇਟੀ ਨੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੀਆ ਕੰਮ ਕੀਤਾ, ਇਸ ਲਈ ਇਹਨਾਂ ਨੂੰ ਸੰਸਦ ਰਤਨ ਦਾ ਅਵਾਰਡ ਮਿਲਿਆ। ਮੈਂ ਸਭ ਨੂੰ ਇਸ ਸੰਸਦ ਰਤਨ ਦਾ ਜਿਹੜਾ ਇਹਨਾਂ ਨੂੰ ਅਵਾਰਡ ਮਿਲਿਆ ਉਹਦੀ ਬਹੁਤ ਬਹੁਤ ਵਧਾਈ ਦਿੰਦਾ। ਜੈ ਹਿੰਦ, ਜੈ ਭਾਰਤ।
ਮਾਨਯੋਗ ਚੰਨੀ ਸਾਹਿਬ ਤੁਹਾਡੇ ਨਾਲ ਰੂਬਰੂ ਹੋਣ।
ਪਰਮ ਸਤਿਕਾਰਯੋਗ ਪੱਤਰਕਾਰ ਸਾਹਿਬਾਨ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਪਹਿਲਾਂ ਜਲੰਧਰ ਹਲਕਾ ਦੇ ਸਾਰੇ ਵੋਟਰਾਂ ਨੂੰ, ਸਾਰੇ ਵਾਸੀਆਂ ਨੂੰ ਧੰਨਵਾਦ ਦਿੰਦਾ ਤੇ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਮੈਨੂੰ ਚੁਣਿਆ ਤੇ ਤਾਂ ਜਿਹੜਾ ਜਾ ਕੇ ਆਪਾਂ ਨੂੰ ਪਹਿਲੀ ਵਾਰ ਪੰਜਾਬ ਦੇ ਵਿੱਚ ਕਿਸੇ ਐਮਪੀ ਨੂੰ ਆਜ਼ਾਦੀ ਤੋਂ ਬਾਅਦ ਸੰਸਦ ਰਤਨ ਦੇ ਅਵਾਰਡ ਦੇ ਨਾਲ ਨਵਾਜਿਆ ਗਿਆ। ਇਹ ਮੈਨੂੰ ਨਹੀਂ ਮਿਲਿਆ ਅਵਾਰਡ, ਇਹ ਜਲੰਧਰ ਦੇ ਹਰ ਵੋਟਰ ਦਾ ਅਵਾਰਡ ਹੈ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਜਲੰਧਰ ਨਿਵਾਸੀਆਂ ਵਾਸਤੇ ਇਹ ਅਵਾਰਡ ਲੈ ਕੇ ਦੇ ਸਕਿਆ। ਬਹੁਤ ਸਾਰੇ ਜਲੰਧਰ ਦੇ ਕੰਮਾਂ ਨੂੰ ਮੈਂ ਪਿਛਲੇ ਜਦ ਤੋਂ ਮੇਰੀ ਚੋਣ ਹੋਈ ਹੈ ਤਦ ਤੋਂ ਲੱਗਿਆ ਹੋਇਆ ਤੇ ਬਹੁਤ ਸਾਰੇ ਕੰਮਾਂ ਦੇ ਵਿੱਚ ਸਾਨੂੰ ਜਿਹੜੀ ਹੈ ਸਫਲਤਾ ਮਿਲੀ ਹੈ। ਮੈਂ ਅੱਜ ਸਿਰਫ ਤਿੰਨ ਗੱਲਾਂ ਬਾਰੇ ਗੱਲ ਕਰਾਂਗਾ, ਇੱਕ ਏਅਰਪੋਰਟ ਬਾਰੇ, ਦੂਸਰਾ ਰੇਲਵੇ ਬਾਰੇ ਤੇ ਤੀਸਰਾ ਨੈਸ਼ਨਲ ਹਾਈਵੇ ਬਾਰੇ, ਜਿਹੜੇ ਕਿ ਕੇਂਦਰ ਨਾਲ ਸੰਬੰਧਿਤ ਕੰਮ ਹੈ। ਬਾਕੀ ਕੰਮਾਂ ਬਾਰੇ ਚ ਕਿਸੇ ਦਿਨ ਫੇਰ ਵਿਸਤਾਰ ਦੇ ਵਿੱਚ ਜਿਹੜੇ ਅਸੀਂ ਕੀਤੇ ਹੈ ਜਾਂ ਜਿਨ੍ਹਾਂ ਵਾਸਤੇ ਅਸੀਂ ਕੰਮ ਕਰ ਰਹੇ ਹਾਂ ਉਹ ਉਹ ਦੱਸਾਂਗਾ। ਏਅਰਪੋਰਟ ਦਾ ਆਦਮਪੁਰ ਏਅਰਪੋਰਟ ਦੇ ਵਿੱਚ ਫਲਾਈਟਾਂ ਹੋਰ ਵਧਾਉਣ ਵਾਸਤੇ ਮੈਂ ਲਗਾਤਾਰ ਉਪਰਾਲਾ ਕਰ ਰਿਹਾ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਆਦਮਪੁਰ ਤੋਂ ਮੁੰਬਈ ਤੱਕ ਇੱਕ ਨਵੀਂ ਫਲਾਈਟ ਹੈ ਜਿਹੜੀ ਉਹ ਚਲਾਉਣ ਦੇ ਵਿੱਚ ਕਾਮਯਾਬ ਹੋਏ ਹੈ। ਇਸ ਦੀ ਸਾਨੂੰ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਦੂਸਰਾ, ਇਸ ਤੋਂ ਅੱਗੇ ਜੈਪੁਰ ਤੇ ਵਾਰਾਣਸੀ ਵਾਸਤੇ, ਕਿਉਂਕਿ ਵਾਰਾਣਸੀ ਇੱਥੋਂ ਬਹੁਤ ਲੋਕ ਜਾਂਦੇ ਹੈ ਤੇ ਵਾਰਾਣਸੀ ਇੱਕ ਜਿਹੜੀ ਅਸੀਂ ਇੱਥੋਂ ਬਹੁਤ ਲੋਕ ਜਾਂਦੇ ਹੈ ਤੇ ਵਾਰਾਣਸੀ ਇੱਕ ਜਿਹੜੀ ਇੱਥੋਂ ਆਲਰੇਡੀ ਬੰਗਲੌਰ ਨੂੰ ਫਲਾਈਟ ਚੱਲ ਰਹੀ ਹੈ, ਉਹਦਾ ਟਾਈਮ ਸੈੱਟ ਕਰਕੇ ਵਾਰਾਣਸੀ ਵਾਲੀ ਜਹਾਜ਼ ਦੇ ਨਾਲ ਮਿਲਾਉਣ ਵਾਸਤੇ ਵੀ ਗੱਲ ਚੱਲ ਰਹੀ ਹੈ। ਮੈਨੂੰ ਉਮੀਦ ਹੈ ਕਿ ਇਹ ਵੀ ਬੜੀ ਛੇਤੀ ਹੋ ਜਾਏਗਾ। ਤੇ ਨਾਲ ਨਾਲ ਜਿਹੜਾ ਏਅਰਪੋਰਟ ਹੈ, ਉਹਨੂੰ ਕੋਈ ਉੱਥੇ ਪ੍ਰੋਪਰ ਰਾਸਤਾ ਨਹੀਂ ਹੈ, ਪਿੰਡ ਦੇ ਵਿੱਚ ਦੀ ਘੁੰਮ ਕੇ ਜਾਣਾ ਪੈਂਦਾ। ਉਹਦੇ ਵਾਸਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਚੱਲ ਰਹੀਆਂ। ਹੁਣ ਵੀ ਮੈਂ ਇੱਕ ਹਫ਼ਤੇ ਬਾਅਦ ਮੀਟਿੰਗ ਬੁਲਾਈ ਹੈ ਏਅਰਪੋਰਟ ਦੇ ਉੱਤੇ ਹੀ, ਤੇ ਉਹਦੇ ਵਿੱਚ ਵੀ ਰਸਤਾ ਜਿਹੜਾ ਉਹਦੇ ਨਾਲ ਵਧੀਆ ਰਸਤਾ ਖੁੱਲ੍ਹਾ ਲੱਗ ਜੇ ਤੇ ਡਾਇਰੈਕਟ ਰਸਤਾ ਲੱਗ ਜੇ। ਪਹਿਲਾਂ ਮੈਂ ਜਿਹੜੀ ਏਅਰਪੋਰਟ ਵਾਲੀ ਰੋਡ ਹੈ, ਉਹਦੇ ਵਾਸਤੇ ਜਦੋਂ ਮੈਂ ਮੁੱਖ ਮੰਤਰੀ ਸੀ, ਮੇਰਾ ਇਸ ਏਰੀਏ 'ਚ ਮੈਂ ਚੋਣ ਵੀ ਨਹੀਂ ਸੀ ਲੜੀ, ਉਦੋਂ ਅਠਾਹਠ ਕਰੋੜ ਰੁਪਈਆ ਦਿੱਤਾ ਸੀ। ਉਹਦੇ ਨਾਲ ਜਿਹੜੀ ਬਾਹਰਲੀ ਸੜਕ ਹੈ ਉਹ ਸਾਰੀ ਤਿਆਰ ਹੋ ਗਈ ਹੈ ਤੇ ਹੁਣ ਕਨੈਕਟਿੰਗ ਰੋਡ ਬਣਾਉਣੀ ਹੈ। ਉਹਦੇ ਵਾਸਤੇ ਸਾਡੀ ਸਰਕਾਰ, ਦੋਨਾਂ ਸਰਕਾਰਾਂ ਦੇ ਨਾਲ ਗੱਲ ਚੱਲ ਰਹੀ ਹੈ ਤੇ ਅਸੀਂ ਬੜੀ ਛੇਤੀ ਉਹਦੇ ਵਿੱਚ ਵੀ ਸਫਲਤਾ ਪ੍ਰਾਪਤ ਕਰ ਲਾਂਗੇ। ਉਸ ਤੋਂ ਅੱਗੇ ਜਿਹੜਾ ਰੇਲਵੇ ਦੇ ਕੰਮ ਹੈ, ਇਹ ਬੜੇ ਇੰਪੋਰਟੈਂਟ ਹੈ। ਜਿਸ ਤਰ੍ਹਾਂ ਹੁਣੇ ਅੰਮ੍ਰਿਤਸਰ ਕਟੜਾ ਬੰਦੇ ਭਾਰਤ ਚੱਲੀ ਹੈ, ਉਹ ਇੱਥੇ ਰੁਕਣ ਲੱਗੀ ਹੈ। ਦੂਸਰੀ ਬੰਦੇ ਭਾਰਤ ਟ੍ਰੇਨ ਹੈ ਜਿਹੜੀ ਇੱਥੇ ਰੁਕਦੀ ਨਹੀਂ, ਉਹਦੇ ਵਾਸਤੇ ਮੈਂ ਸੰਬੰਧਿਤ ਮੰਤਰੀ ਨੂੰ ਜਾ ਕੇ ਮਿਲਿਆ, ਉਹ ਵੀ ਇੱਥੇ ਰੁਕਣ ਲੱਗ ਜਾਏਗੀ, ਜਿਹੜੀ ਦਿੱਲੀ ਤੋਂ ਆਉਂਦੀ ਹੈ, ਦਿੱਲੀ ਕਟੜਾ। ਹੁਣ ਅਗਲੀ ਗੱਲ ਇਹ ਹੈ ਕਿ ਜਿਹੜੇ ਰੇਲਵੇ ਬ੍ਰਿਜ ਹੈ, ਉਹਨਾਂ ਵਾਸਤੇ ਮੈਂ ਪਿਛਲੇ ਇੱਕ ਸਾਲ ਤੋਂ ਕੋਸ਼ਿਸ਼ ਕਰ ਰਿਹਾ, ਜਿਹੜੀਆਂ ਕਿ ਕਾਫੀ ਮੇਰੀਆਂ ਕੋਸ਼ਿਸ਼ਾਂ ਸਫਲ ਹੋ ਰਹੀਆਂ। ਉਹਦੇ ਵਿੱਚ ਜਿਹੜਾ ਓਲਡ ਬੇਅੰਤ ਨਗਰ ਵਾਲਾ ਤੇ ਗੁਰੂ ਨਾਨਕਪੁਰਾ ਓਵਰ ਬ੍ਰਿਜ ਹੈ, ਇਹਨਾਂ ਦੇ ਟੈਂਡਰ ਲੱਗ ਚੁੱਕੇ ਹੈ ਤੇ ਬੜੀ ਛੇਤੀ ਕੰਮ ਜਿਹੜਾ ਇਹਨਾਂ ਦਾ ਸ਼ੁਰੂ ਹੋ ਜਾਣਾ। ਇਸ ਦੇ ਨਾਲ ਹੀ ਟਾਂਡਾ ਫਾਟਕ ਤੇ ਰਾਮਨਗਰ ਵਾਲਾ ਜਿਹੜਾ ਕ੍ਰੋਸਿੰਗ ਹੈ, ਉਹਨਾਂ ਦੀ ਵੀ ਸਰਕਾਰ ਦੇ ਨਾਲ ਗੱਲ ਅਸੀਂ ਅੱਗੇ ਵਧਾਈ ਹੈ। ਤੇ ਜਿਹੜੇ ਫਿਲੌਰ ਦੇ ਵਿੱਚ ਤੇ ਆਦਮਪੁਰ ਦੇ ਵਿੱਚ ਜਿਵੇਂ ਸੀ ਫੋਰਟੀ ਵਨ ਚੁਲਾਂਗ ਦੇ ਵਿੱਚ ਹੈ, ਐਸ ਫੋਰਟੀ ਮੋਗਾ ਆਦਮਪੁਰ ਭੋਗਪੁਰ ਮਿਲ ਦੇ ਨਾਲ ਹੈ, ਹਾਈਵੇ ਦੇ ਨਾਲ, ਤੇ ਗੇਟ ਏ ਟਵੰਟੀ ਆਦਮਪੁਰ ਏਅਰਪੋਰਟ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਤੇ ਹੈ। ਇਹਨਾਂ ਦੇ ਵਿੱਚ ਵੀ ਅਸੀਂ ਕਾਫੀ ਅੱਗੇ ਵੱਧ ਗਏ ਹੈ ਤੇ ਇਹਨਾਂ ਦੇ ਵਿੱਚ ਵੀ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਨੇ ਆ। ਜਿੰਨੇ ਵੀ ਹਲਕਾ ਜਲੰਧਰ ਦੇ ਵਿੱਚ ਫਾਟਕ ਪੈਂਦੇ ਹੈ, ਉਹਨਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਆ ਅੰਡਰ ਬ੍ਰਿਜ ਬਣ ਜੇ ਜਾਂ ਓਵਰ ਬ੍ਰਿਜ ਬਣ ਜੇ, ਤੇ ਇਹਦੇ ਵਿੱਚ ਬੜੀ ਛੇਤੀ ਜਿਹੜੇ ਟੈਂਡਰਿੰਗ ਦਾ ਸਿਸਟਮ ਹੈ ਉਹ ਸ਼ੁਰੂ ਹੋ ਰਿਹਾ ਤੇ ਇਹ ਕੰਮ ਜਿਹੜੇ ਹੈ ਉਹ ਛੇਤੀ ਹੋ ਜਾਣਗੇ। ਇੱਕ ਇੱਥੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਇਹਦਾ ਕੰਮ ਬੜਾ ਲਟਕ ਗਿਆ। ਇਹਦੇ ਬਾਰੇ 'ਚ ਮੈਂ ਮੰਤਰੀ ਨੂੰ ਵੀ ਮਿਲਿਆ, ਮੰਤਰੀ ਸਾਹਿਬ ਨੇ ਮੈਨੂੰ ਵਿਸ਼ਵਾਸ ਦਿੱਤਾ ਹੈ। ਇੱਕ ਇਹਦੇ 'ਚ ਸੈਕੰਡ ਐਂਟਰੀ ਦੀ ਗੱਲ ਹੈ ਤੇ ਇੱਕ ਐਲੀਵੇਟਰ ਹੈ। ਇਹ ਚੀਜ਼ਾਂ ਵੀ ਨਵੀਆਂ ਇਹਦੇ 'ਚ ਮਨਜ਼ੂਰ ਅਸੀਂ ਕਰਵਾਈਆਂ, ਜਿਹੜੀਆਂ ਕਿ ਬੜੀ ਛੇਤੀ ਅੱਗੇ ਵਧਣਗੀਆਂ। ਤੇ ਨਾਲ ਨਾਲ ਤੁਹਾਨੂੰ ਇਸ ਗੱਲ ਦੀ ਖੁਸ਼ੀ ਹੋਏਗੀ ਕਿ ਅਸੀਂ ਨੈਸ਼ਨਲ ਹਾਈਵੇ ਦੇ ਨਾਲ ਸੰਪਰਕ ਕਰਕੇ, ਅੱਜ ਵੀ ਮੇਰੀ ਨੈਸ਼ਨਲ ਹਾਈਵੇ ਦੇ ਅਫਸਰਾਂ ਦੇ ਨਾਲ ਆ ਮੇਰੇ ਪਾਸ ਫੋਟੋ ਵੀ ਹੈ, ਮੀਟਿੰਗ ਹੋਈ ਹੈ। ਤੇ ਅਸੀਂ ਨੈਸ਼ਨਲ ਹਾਈਵੇ ਦੇ ਵਿੱਚ ਜਿਸ ਤਰ੍ਹਾਂ ਜਿਹੜਾ ਫਗਵਾੜਾ ਤੋਂ ਬਿਧੀਪੁਰ ਤੱਕ ਜੀਟੀ ਰੋਡ ਜਾ ਰਿਹਾ, ਇਹਦੇ 'ਚ ਬੜਾ ਕਈ ਜਗ੍ਹਾ ਪਾਣੀ ਖੜ੍ਹਦਾ, ਕਈ ਜਗ੍ਹਾ ਹੰਪ ਹੈ, ਕਈ ਜਗ੍ਹਾ ਸਰਵਿਸ ਲਾਈਨ ਟੁੱਟੀ ਵੀ ਹੈ, ਕਈ ਪਿੰਡਾਂ ਦੇ ਵਿੱਚ ਪਾਣੀ ਖੜ੍ਹ ਰਿਹਾ, ਜਿਵੇਂ ਲੰਮਾ ਪਿੰਡ ਹੈ, ਚਗੋਟੀ ਹੈ, ਸੂਚੀ ਪਿੰਡ ਹੈ। ਤੇ ਇਹ ਜਿਹੜੀ ਸਮੱਸਿਆ ਦਾ ਹੱਲ ਹੈ। ਤੇ ਨਾਲ ਨਾਲ ਬੜੀ ਇੰਪੋਰਟੈਂਟ ਗੱਲ ਹੈ ਆਪਣੇ ਸ਼ਹਿਰ ਵਾਸਤੇ, ਇੱਕ ਦੋ ਵਾਰ ਟੈਂਡਰ ਲੱਗ ਕੇ ਵੀ ਖਤਮ ਹੋ ਲਿਆ, ਕਿ ਜਿਹੜਾ ਪੀ ਏ ਪੀ ਰੋਡ ਹੈ, ਪੀ ਏ ਪੀ ਦਾ ਜਿਹੜਾ ਚੌਂਕ ਹੈ, ਉੱਥੋਂ ਜੇ ਕਿਸੇ ਨੇ ਅੰਮ੍ਰਿਤਸਰ ਨੂੰ ਜਾਣਾ ਹੈ ਤਾਂ ਘੁੰਮ ਕੇ ਜਾਣਾ ਪੈਂਦਾ, ਉਹਦੇ ਪਰ ਚੜ੍ਹਨੇ ਦੀ ਬੜੀ ਸਮੱਸਿਆ ਹੈ। ਉਹਦੇ ਵਾਸਤੇ ਮੈਂ ਹੁਣ ਇੱਕ ਮਨਜ਼ੂਰ ਕਰਾਇਆ, ਉੱਥੇ ਤੇ ਸਿੱਧਾ ਉੱਪਰ ਚੜ੍ਹ ਕੇ ਜਿਹੜਾ ਤੁਸੀਂ ਅੰਮ੍ਰਿਤਸਰ ਨੂੰ ਰੋਡ ਫੜ ਸਕਦੇ ਹੋ। ਉੱਥੇ ਪੈਦਲ ਚੜ੍ਹ ਦਾ ਵੀ ਇੰਤਜ਼ਾਮ ਕਰਾਂਗੇ, ਪੌੜੀਆਂ ਦਾ ਵੀ ਇੰਤਜ਼ਾਮ ਕਰਾਂਗੇ, ਤੇ ਨਾਲ ਨਾਲ ਰੈਂਪ ਬਣ ਕੇ ਤੁਸੀਂ ਉੱਥੇ ਤੇ ਸਿੱਧਾ ਚੜ੍ਹ ਜਾਓਗੇ। ਉਹਦੀ ਜਿਹੜੀ ਹੈ ਉਹ ਆਹ ਮੇਰੇ ਕੋਲ ਐਸਟੀਮੇਟ ਦੀ ਕਾਪੀ ਹੈਗੀ ਹੈ। ਤੇ ਹੁਣ ਮੈਂ ਚੇਅਰਮੈਨ ਨੂੰ ਤੇ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਦੋ ਤਰੀਕ ਨੂੰ ਦਿੱਲੀ ਸੱਦਿਆ। ਚੇਅਰਮੈਨ ਜਿਹੜਾ ਪੂਰੇ ਇੰਡੀਆ ਦਾ ਚੇਅਰਮੈਨ ਹੈ, ਯਾਦਵ ਸਾਹਿਬ ਹੈ, ਤੇ ਨਾਲ ਨਾਲ ਇੱਥੇ ਦਾ ਚੀਫ ਸੈਕਟਰੀ ਤੇ ਇੱਥੇ ਦੇ ਸੰਬੰਧਿਤ ਸੈਕਟਰੀ ਸਾਹਿਬਾਨ, ਹਾਲਾਂਕਿ ਲੈਂਡ ਪੂਲਿੰਗ ਪਾਲਿਸੀ ਬਾਰੇ ਵੀ ਸੱਦੇ ਹੈ, ਲੇਕਿਨ ਨਾਲ ਨਾਲ ਜਲੰਧਰ ਦੀਆਂ ਸਮੱਸਿਆਵਾਂ, ਖਾਸ ਤੌਰ ਤੇ ਆਹ ਪਹਿਲਾਂ ਮੈਂ ਲੱਗ ਕੇ ਇੱਕ ਸੌ ਚੌਂਤੀ ਕਰੋੜ ਰੁਪਈਏ ਦਾ ਐਸਟੀਮੇਟ ਤਿਆਰ ਕਰਾ ਲਿਆ, ਜਿਹਦੇ ਵਿੱਚ ਤਿਰਾਸੀ ਕਰੋੜ ਰੁਪਈਆ ਸੜਕ ਦੀ ਦੁਬਾਰੇ ਤੇ ਉਹਦੇ ਤੇ ਲੇਅਰ ਪਾ ਕੇ ਉਹਨੂੰ ਪੱਧਰਾ ਔਰ ਸਹੀ ਤਰੀਕਾ ਕਰਨਾ। ਉਸ ਤੋਂ ਬਾਅਦ ਸਾਢੇ ਚਾਰ ਕਰੋੜ ਰੁਪਈਆ ਉਹਦੀ ਜਿਹੜੀ ਕਨੈਕਟੀਵਿਟੀ ਹੈ ਔਰ ਉਹਦੇ ਜਿਹੜੀਆਂ ਖਰਾਬ ਹੋਈ ਹੈ ਵਿਆ ਕੰਮ, ਉਹਨੂੰ ਠੀਕ ਕਰਨ ਵਾਸਤੇ ਸਰਵਿਸ ਰੋਡ ਦਾ। ਫਿਰ ਜਿਹੜਾ ਰੋਡ ਦੇ ਆਲੇ ਦੁਆਲੇ ਫਰਨੀਚਰ ਲੱਗਿਆ ਹੁੰਦਾ, ਉਹਨਾਂ ਵਾਸਤੇ ਸੱਤ ਕਰੋੜ ਰੁਪਈਆ। ਫਿਰ ਜਿਹੜਾ ਬਾਈਕ ਵਾਸਤੇ ਜਾਂ ਨਾਲ ਤੁਰਨੇ ਵਾਸਤੇ, ਫੁੱਟ ਪੈਦਲ ਚੱਲਣ ਵਾਸਤੇ ਹੈ, ਉਹਨਾਂ ਵਾਸਤੇ ਪੌਣੇ ਚਾਰ ਕਰੋੜ ਰੁਪਈਆ, ਤਿੰਨ ਕਰੋੜ ਬਿਆਸੀ ਲੱਖ। ਤੇ ਪਾਣੀ ਦਾ ਨਿਕਾਸ, ਸੀਵਰੇਜ ਸਿਸਟਮ, ਇਹ ਜਿਹੜੀ ਇੱਕ ਆਪਣੀ ਡਰੇਨ ਹੈ ਕਾਲਾ ਸੰਘਾ ਡਰੇਨ, ਉਹਦੇ ਵਿੱਚ ਸਾਰਾ ਪਾਣੀ ਪਾ ਦੇਣਾ ਹੈ ਅਸੀਂ। ਐਸੀ ਬੜੀ ਮਿਹਨਤ ਕਰਕੇ ਮੈਂ ਆਪ ਸਾਰੀ ਸੜਕ ਪਰ ਇੱਕ ਦਿਨ ਐਸੀ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਘੁੰਮੇ ਤਿੰਨ ਘੰਟੇ, ਤਾਂ ਕਿ ਇਹਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਅਸੀਂ ਸਹੀ ਤਰੀਕੇ ਨਾਲ ਕਰੀਏ। ਇਹ ਸੜਕ ਦੇ ਉੱਪਰ ਅਸੀਂ ਅਗਲੇ ਸਾਲ ਤੁਹਾਨੂੰ ਕਿਤੇ ਪਾਣੀ ਖੜਿਆ ਜਲੰਧਰ 'ਚ ਨਹੀਂ ਮਿਲੇਗਾ। ਅਸੀਂ ਇਹ ਇੱਕ ਸੌ ਚੌਂਤੀ ਕਰੋੜ ਰੁਪਏ ਦਾ ਬਣਾਇਆ, ਜਿਹਦਾ ਇੱਕ ਪਾਰਟ ਹੈ ਕਿ ਇਹਦੇ ਇਹਦਾ ਪਾਣੀ ਹੈ ਜਿਹੜਾ ਉਹਦਾ ਨਿਕਾਸ ਕਰਨਾ। ਉਹਦੇ ਵਾਸਤੇ ਸਵਾ ਮੀਟਰ ਦੀ ਬਾਰਾਂ ਸੌ ਐਮ ਐਮ ਦੀ ਇੱਕ ਪੈਪ ਸਾਰੇ ਏਰੀਏ ਵਿੱਚ ਪਾ ਕੇ ਅਸੀਂ ਆ ਜਿਹੜੀ ਡਰੇਨ ਜਾ ਰਹੀ ਹੈ ਕਾਲਾ ਸੰਘਾ ਡਰੇਨ, ਉਹਦੇ 'ਚ ਪਾਣੀ ਗੇਰਨਾ। ਇਹ ਅਠੱਤੀ ਕਰੋੜ ਇੱਕੀ ਲੱਖ ਰੁਪਈਆ ਇਹਦੇ ਤੇ ਲੱਗੇਗਾ। ਹਾਈਵੇ ਤੇ ਲਾਈਟਾਂ ਦਾ ਸਿਸਟਮ, ਉਹਦੇ ਤੇ ਲੱਗਣਾ ਹੈ ਬਾਈ ਲੱਖ ਰੁਪਈਆ, ਬਾਈ ਲੱਖ ਸੌਰੀ ਦੋ ਕਰੋੜ ਪੰਦਰਾਂ ਲੱਖ ਇਕਾਹਠ ਹਜ਼ਾਰ ਰੁਪਈਆ। Improvement and widening of P A P ਚੌਂਕ, ਜਿਹੜਾ ਮੈਂ ਤੁਹਾਨੂੰ ਰੈਂਪ ਦੱਸਿਆ ਕਿ ਪੀਏਪੀ ਚੌਂਕ ਦੇ ਵਿੱਚ ਅੰਮ੍ਰਿਤਸਰ ਚੜ੍ਹਨੇ ਨੂੰ ਰੈਂਪ ਬਣਨਾ ਤੇ ਇਹਦੀ ਵਾਈਡਨਿੰਗ ਹੋਣੀ ਹੈ, ਉੱਥੇ ਤੇ ਪੈਦਲ ਚੜ੍ਹਨੇ ਨੂੰ ਇੰਤਜ਼ਾਮ ਹੋਣਾ, ਉਹਦੇ ਤੇ ਚਾਰ ਕਰੋੜ ਅਠਵੰਜਾ ਲੱਖ ਰੁਪਈਆ ਲੱਗਣਾ। ਤੇ ਸ਼ਿਫਟਿੰਗ ਆਫ ਇਲੈਕਟ੍ਰੀਕਲ ਯੂਟਿਲਿਟੀ, ਜਿੰਨੀਆਂ ਜਿਹੜੇ ਖੰਭੇ ਖੁੰਬੇ ਇੱਧਰ ਉੱਧਰ ਸ਼ਿਫਟ ਕਰਨੇ ਪੈਣੇ, ਉਹਨਾਂ ਤੇ ਪੈਸੇ ਲੱਗਣੇ ਆ। ਇਹਦੇ ਤੇ ਟੋਟਲ ਕਾਸਟ ਹੈ ਜਿਹੜੀ ਉਹ ਇੱਕ ਸੌ ਤੇਤੀ ਕਰੋੜ ਤਰਾਨਵੇਂ ਲੱਖ ਰੁਪਈਆ ਲੱਗਣਾ। ਤੇ ਇਹ ਜਿਹੜਾ ਇਹਦੇ ਨਾਲ ਇਸ ਏਰੀਏ ਦੀ ਪੂਰੀ ਕਾਇਆ ਪਲਟ ਹੋ ਜਾਣੀ ਹੈ। ਆਪਾਂ ਨੂੰ ਸੜਕਾਂ ਤੇ ਐਕਸੀਡੈਂਟ ਦੇ ਖਤਰੇ ਖਤਮ, ਸਰਵਿਸ ਰੋਡ ਨੂੰ ਦੁਬਾਰੇ ਸਟਰੈਂਥਨਿੰਗ ਕਰਕੇ ਬਣਾਇਆ ਜਾਣਾ ਤੇ ਨਾਲ ਨਾਲ ਅੰਮ੍ਰਿਤਸਰ ਨੂੰ ਜਾਣ ਵਾਸਤੇ ਸਮੱਸਿਆ ਖਤਮ ਹੋ ਜਾਣੀ ਹੈ ਤੇ ਨਾਲ ਨਾਲ ਪਾਣੀ ਦੀ ਜਿਹੜੀ ਸਮੱਸਿਆ ਉਹ ਖਤਮ ਹੋ ਜਾਣੀ ਹੈ। ਇਹ ਹੈਗਾ ਨੈਸ਼ਨਲ ਹਾਈਵੇ ਦਾ ਕੰਮ। ਦੂਸਰਾ ਜਿਹੜਾ ਮੋਗੇ ਨੂੰ ਨੈਸ਼ਨਲ ਨੈਸ਼ਨਲ ਹਾਈਵੇ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਇੱਕ ਸੌ ਚੌਂਤੀ ਕਰੋੜ ਰੁਪਏ ਦਾ ਨਵਾਂ ਇੱਕ ਐਸਟੀਮੇਟ ਬਣਾਇਆ। ਉਹਦੇ 'ਚ ਹੰਪ ਹੈ। ਉਹਦੇ 'ਚ ਕੱਲ੍ਹ ਵੀ ਅਸੀਂ ਜਦ ਗਏ ਹਾਂ, ਸਾਰੀ ਸੜਕ ਨੂੰ ਦੁਬਾਰੇ ਦੇਖਿਆ। ਉਹਦੇ ਵਿੱਚ ਜਿਹੜੀ ਸੀਮਿੰਟਡ ਸੜਕ ਬਣੀ ਵੀ ਹੈ, ਉਹ ਇਸ ਤਰ੍ਹਾਂ ਇਸ ਤਰ੍ਹਾਂ ਕਰਦੀ ਹੈ ਗੱਡੀ ਜਾ ਕੇ, ਅਤੇ ਗੱਡੀ ਖੜਕਦੀ ਵੀ ਹੈ, ਰੁਕਦੀ ਵੀ ਘੱਟ ਹੈ ਅਤੇ ਟੋਏ ਵੀ ਹੈ ਉਹਦੇ ਵਿੱਚ। ਅਸੀਂ ਅਗਲੇ ਪੰਜ ਸਾਲ ਦੀ ਮੇਨਟੇਨੈਂਸ ਦਾ ਕੰਮ ਸਰਕਾਰ ਦੇਣ ਜਾ ਰਹੀ ਹੈ। ਸਾਰੀ ਗੱਲ ਤੈਅ ਹੋ ਗਈ ਹੈ। ਦੋ ਤਰੀਕ ਨੂੰ ਮੇਰੀ ਮੀਟਿੰਗ ਹੈ ਉਹਨਾਂ ਦੇ ਨਾਲ। ਉਹਦੇ ਨਾਲ ਜਿੱਥੇ ਪਹਿਲਾਂ ਸਟਰੈਂਥਨਿੰਗ ਔਰ ਉਹਨੂੰ ਠੀਕ ਕਰਨਾ ਅਤੇ ਫਿਰ ਅਗਲੇ ਪੰਜ ਸਾਲ ਜੇ ਕਿਤੇ ਵੀ ਖਰਾਬ ਹੁੰਦੀ, ਉਹਨਾਂ ਦੀ ਜ਼ਿੰਮੇਵਾਰੀ ਹੋਏਗੀ। ਉਹ ਇੱਕ ਸੌ ਚੌਂਤੀ ਕਰੋੜ ਰੁਪਈਏ ਦਾ ਕੰਮ ਜਿਹੜਾ ਸਰਕਾਰ ਦੇਣ ਜਾ ਰਹੀ ਹੈ, ਇਹ ਹੈਗਾ ਲੰਬੜਾ ਸ਼ਾਹਕੋਟ ਮੋਗਾ ਰੋਡ, ਲੰਬਾ ਸ਼ਾਹਕੋਟ ਰੋਬਾ, ਇਹਦਾ ਇੱਕ ਸੌ ਲਾਂਬੜਾ ਸ਼ਾਹਕੋਟ ਮੋਗਾ ਰੋਡ, ਇੱਕ ਸੌ ਚੌਂਤੀ ਕਰੋੜ ਰੁਪਏ ਦੀ ਮੇਨਟੇਨੈਂਸ ਹੈ। ਇਹਦੇ ਵਿੱਚ ਲਾਈਟਨਿੰਗ ਹੈ, ਸਟਰੈਂਥਨਿੰਗ ਹੈ, ਇਹਦਾ ਸਾਰਾ ਆਉਣ ਵਾਲੇ ਪੰਜ ਸਾਲ ਦਾ ਇਹਦਾ ਕੰਮ ਹੈ। ਅਤੇ ਨਾਲ ਨਾਲ ਆਦਮਪੁਰ ਦੇ ਵਿੱਚ ਜਿੱਥੇ ਮਈਆ ਭਗਵਾਨ ਦਾ ਡੇਰਾ ਹੈ, ਉਹਦੇ ਨਾਲ ਪਾਣੀ ਖੜ੍ਹਦਾ, ਉਹ ਵੀ ਨੈਸ਼ਨਲ ਹਾਈਵੇ ਦੇ ਨਾਲ ਗੱਲ ਹੋ ਗਈ ਹੈ ਕਿ ਉਹ ਪਾਣੀ ਨੂੰ ਜਿਹੜਾ ਡਰੇਨ ਦੇ ਵਿੱਚ ਪਾਇਆ ਜਾਏਗਾ। ਇੱਕ ਸਰਦਾਰ ਪ੍ਰਗਟ ਸਿੰਘ ਦੇ ਨਾਲ ਮਿਲ ਕੇ ਜਿਹੜਾ ਕੂਲ ਰੋਡ ਹੈ, ਇਹ ਬਣ ਰਿਹਾ, ਇਹਨਾਂ ਨੇ ਨਾਲਾ ਬੰਦ ਕਰਕੇ ਉੱਪਰ ਰੋਡ ਬਣਾਈ ਹੈ। ਇਹਦੀ ਜਿਹੜੀ ਕਨੈਕਟੀਵਿਟੀ ਹੈ, ਜਿਹੜੀ ਨਵਾਂ ਰਿੰਗ ਰੋਡ ਬਣ ਰਿਹਾ, ਉਹਦੇ ਨਾਲ ਪ੍ਰਪੋਜ਼ ਨਹੀਂ ਕੀਤੀ ਹੋਈ, ਅਤੇ ਨੈਸ਼ਨਲ ਹਾਈਵੇ ਦੇ ਨਾਲ ਅਸੀਂ ਗੱਲ ਕਰਕੇ ਇਹਨੂੰ ਉਹਦੇ ਨਾਲ ਕਨੈਕਟ ਕਰ ਰਹੇ ਹਾਂ ਤਾਂ ਕਿ ਇੱਧਰ 'ਤੇ ਜਾਂ ਜਾਈਏ ਤਾਂ ਨੈਸ਼ਨਲ ਹਾਈਵੇ 'ਤੇ ਚੜ੍ਹ ਜੇ, ਅਜੇ ਕੁਛ ਹੈ ਨਹੀਂ। ਸੋ ਇਹ ਵੀ ਮੈਨੂੰ ਲੱਗਦਾ ਕੰਮ ਹੈ ਜਿਹੜਾ ਉਹ ਸਾਡਾ ਬੜੀ ਛੇਤੀ ਚੜ੍ਹ ਜਾਏਗਾ। ਅਤੇ ਇੱਕ ਬੜਾ ਇੰਪੋਰਟੈਂਟ, ਬੜੀ ਦੇਰ ਤੋਂ ਕੰਮ ਰੁਕਿਆ ਹੋਇਆ, ਉਹ ਐਮ ਐਲ ਏ ਸਾਹਿਬ ਬੈਠੇ, ਇਹਨਾਂ ਦਾ ਬੜਾ ਕੰਸਰਨ ਹੈ ਆਦਮਪੁਰ ਦੇ ਵਿੱਚ, ਮੇਰਾ ਵੀ ਕੰਸਰਨ ਹੈ। ਅਸੀਂ ਦੋਨਾਂ ਨੇ ਰਲ ਕੇ ਉਹਦੀ ਗੱਲ ਨੂੰ ਨੈਸ਼ਨਲ ਹਾਈਵੇ ਦੇ ਨਾਲ ਟੇਕ ਟੇਕ ਓਵਰ ਕਰਿਆ। ਅਖੀਰ 'ਚ ਗੱਲ ਇਹ ਨਿਕਲੀ ਕਿ ਪੰਜਾਬ ਸਰਕਾਰ ਕੋਲ ਕੰਮ ਹੈ ਅਤੇ ਪੰਜਾਬ ਸਰਕਾਰ ਉਹਦਾ ਕੰਮ ਨਹੀਂ ਕਰਾ ਰਹੀ। ਜਿਹਨੂੰ ਟੈਂਡਰ ਦਿੱਤਾ ਹੋਇਆ ਸੀ, ਉਹ ਟੈਂਡਰ ਲੈਪਸ ਹੋ ਗਿਆ ਅਤੇ ਹੁਣ ਉਹ ਉਹਨਾਂ ਰੇਟਾਂ 'ਤੇ ਕੰਮ ਕਰਨੇ ਨੂੰ ਤਿਆਰ ਨਹੀਂ। ਐਸੀ ਪਿਛਲੇ ਛੇ ਮਹੀਨੇ ਤੋਂ ਰੌਲਾ ਪਵਾ ਕੇ ਹੁਣ ਉਹ ਟੈਂਡਰ ਕੈਂਸਲ ਹੋਇਆ ਅਤੇ ਨਵਾਂ ਟੈਂਡਰ ਲੱਗਣ ਲੱਗਿਆ। ਦੋ ਤਰੀਕ ਨੂੰ ਅਸੀਂ ਦੋਵੇਂ ਧਿਰਾਂ ਦਿੱਲੀ ਬੁਲਾਈਆਂ, ਨੈਸ਼ਨਲ ਹਾਈਵੇ ਵੀ ਅਤੇ ਸਟੇਟ ਦੀ ਜਿਹੜੀ ਡਿਪਾਰਟਮੈਂਟ ਹੈ। ਇਹ ਦੋਵੇਂ ਧਿਰਾਂ ਨੂੰ ਦਿੱਲੀ ਬੁਲਾ ਕੇ ਸਾਡੀ ਕੋਸ਼ਿਸ਼ ਇਹ ਹੈ ਕਿ ਇਹ ਸਟੇਟ ਤੋਂ ਸੈਂਟਰ ਕੋਲ ਚਲੇ ਜਾਵੇ। ਸਟੇਟ ਵਾਲਿਆਂ ਨੇ ਕੰਮ ਨਹੀਂ ਕਰਨਾ, ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ, ਇਹ ਉਹ ਜਿਹੜੀ ਉਸ ਤੋਂ ਅਗਲੀ ਜਗ੍ਹਾ ਹੈ ਉਹ ਅਕਵਾਇਰ ਕਰਕੇ ਨਹੀਂ ਦੇ ਰਹੇ। ਸੋ ਅਫਸਰਾਂ ਦੀ ਦੋ ਤਰੀਕ ਨੂੰ ਮੀਟਿੰਗ ਬੁਲਾਈ ਹੈ।
ਇਹ ਵੀ ਮੈਂ ਜਿਹੜਾ ਅਸੀਂ ਦੋਨੋਂ ਜਣੇ ਰਲ ਕੇ ਬੜੀ ਛੇਤੀ ਜਿਹੜਾ ਆਦਮਪੁਰ ਦਾ ਪੁਲ ਦਾ ਕੰਮ ਰੁਕਿਆ ਹੋਇਆ, ਉਹਨੂੰ ਅਸੀਂ ਟੇਕ ਅਪ ਕੀਤਾ ਤੇ ਇਸ ਨੂੰ ਅਸੀਂ ਅੱਗੇ ਚੜ੍ਹਾਵਾਂਗੇ। ਸੋ ਅੱਜ ਅਸੀਂ ਇਹ ਤਿੰਨ ਡਿਪਾਰਟਮੈਂਟਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀ, ਬਾਕੀ ਡਿਪਾਰਟਮੈਂਟਾਂ ਬਾਰੇ ਕਿਸੇ ਦਿਨ ਫੇਰ ਕਰਾਂਗੇ। ਤੇ ਮੈਂ ਧੰਨਵਾਦੀ ਹਾਂ ਸਾਰੇ ਐਮ ਐਲ ਏ ਸਾਹਿਬਾਨ ਦਾ, ਜਿਨ੍ਹਾਂ ਨੇ ਸੰਸਦ ਰਤਨ ਮਿਲਣ ਤੇ ਮੈਨੂੰ ਵੀ ਵਧਾਈ ਦਿੱਤੀ ਹੈ, ਲੋਕਾਂ ਨੂੰ ਵੀ ਵਧਾਈ ਦਿੱਤੀ ਹੈ, ਤੇ ਮੈਂ ਫੇਰ ਲੋਕਾਂ ਨੂੰ ਇੱਕ ਵਾਰ ਇਸ ਬਾਰੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਚੰਨੀ ਜੀ, ਕਿੰਨਾ ਰੁਪਈਆ ਟੋਟਲ ਜਿਹੜਾ ਕੇਂਦਰ ਸਰਕਾਰ ਨੇ, ਮੋਦੀ ਗਵਰਨਮੈਂਟ ਨੇ ਸੈਂਕਸ਼ਨ ਕੀਤਾ ਜਲੰਧਰ ਡਿਸਟ੍ਰਿਕਟ ਵਾਸਤੇ?
ਇੱਕ ਸੌ ਚੌਂਤੀ ਕਰੋੜ ਰੁਪਈਆ ਇੱਧਰਲੇ ਨੈਸ਼ਨਲ ਹਾਈਵੇ ਦਾ ਹੈ, ਇੱਕ ਸੌ ਚੌਂਤੀ ਕਰੋੜ ਰੁਪਈਆ ਇਹ ਮੋਗੇ ਵਾਲੇ ਨੈਸ਼ਨਲ ਹਾਈਵੇ ਦਾ ਹੈ। ਰਿੰਗ ਰੋਡ ਹੈ, ਉਹਦੀ ਅਸੀਂ ਸਮੀਖਿਆ ਕੀਤੀ ਹੈ, ਉਹਦੇ ਪਰ ਮੈਂ ਕਾਫੀ ਦੂਰ ਤੱਕ ਪੈਦਲ ਘੁੰਮਿਆ, ਉਹਦੀ ਬੜੀ ਛੇਤੀ ਉਹਦਾ ਕੰਮ ਅੱਗੇ ਵਧਾਉਣਾ ਹੈ ਤੇ ਉਹਨਾਂ ਦੀ ਵੱਖਰੀ ਲਾਗਤ ਹੈ, ਤੇ ਜਿਹੜਾ ਪੁਲ ਆਦਮਪੁਰ ਵਾਲਾ ਰੁਕਿਆ ਹੋਇਆ ਉਹਦੀ ਵੱਖਰੀ ਲਾਗਤ ਹੈ, ਤੇ ਜਿਹੜਾ ਮਈਆ ਭਗਵਾਨ ਵਾਲਾ ਕੰਮ ਹੈ ਉਹਦੀ ਵੱਖਰੀ ਲਾਗਤ ਹੈ। ਸੋ ਇਹ ਸਾਰੇ ਮਿਲ ਕੇ ਲਗਭਗ ਇੱਥੇ ਇੱਕ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕੰਮ ਹੈ ਉਹ ਨਵੇਂ ਐਸਟੀਮੇਟ ਬਣ ਕੇ ਕੰਮ ਸ਼ੁਰੂ ਹੋਏਗਾ।
ਸਰ, ਅੱਜ ਪੰਜਾਬ ਜਿਹੜਾ ਉਹ ਡੁੱਬ ਰਿਹਾ ਪਾਣੀ ਦੇ ਵਿੱਚ, ਉਹਦੇ ਉਹਦੇ ਬਾਰੇ ਚ ਤੁਸੀਂ ਕੋਈ ਗੱਲ ਨਹੀਂ?
ਚੰਨੀ ਸਾਹਿਬ, ਲਗਾਤਾਰ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ।
ਕਿਹੜਾ ਜੀ?
ਪੰਜਾਬ ਜਿਹੜਾ ਅੱਜ ਪਾਣੀ ਦੇ ਵਿੱਚ ਡੁੱਬ ਰਿਹਾ ਚਾਰੇ ਪਾਸੇ।
ਨਹੀਂ, ਉਹ ਅੱਜ ਇਹ ਵੈਸੇ ਮੈਂ ਉਹਦੀ ਤੁਹਾਡੇ ਨਾਲ ਗੱਲ ਕਰਾਂਗਾ, ਲੇਕਿਨ ਅਜੇ ਤੱਕ ਜਿਹੜੀ ਮੈਂ ਗੱਲ ਕਰ ਰਿਹਾ ਉਹ ਉਹਨਾਂ ਕੰਮਾਂ ਦੀ ਗੱਲ ਕਰ ਰਿਹਾ ਜਿਹੜੇ ਮੈਂ ਐਜ਼ ਐਮ ਪੀ ਤਿੰਨ ਡਿਪਾਰਟਮੈਂਟਾਂ ਵਿੱਚ, ਰੇਲਵੇ, ਏਅਰਪੋਰਟ ਤੇ ਜਿਸ ਤਰ੍ਹਾਂ ਹੁਣ ਇੱਥੇ ਬੰਦੇ ਭਾਰਤ ਨਹੀਂ ਰੁਕਦੀ, ਉਹਦਾ ਮੈਂ ਮੰਤਰੀ ਨੂੰ ਮਿਲਿਆ ਕਿ ਦਿੱਲੀ ਵਾਲੀ ਬੰਦੇ ਭਾਰਤ ਵੀ ਰੁਕੇ। ਅਜੇ ਮੈਂ ਤਿੰਨ ਡਿਪਾਰਟਮੈਂਟਾਂ ਦੀ ਗੱਲ ਕੀਤੀ ਹੈ। ਇਸ ਤੋਂ ਬਾਅਦ ਜੇ ਤੁਸੀਂ ਇਹਦੇ ਬਾਰੇ ਕੋਈ ਗੱਲ ਪੁੱਛਣੀ ਪੁੱਛ ਲਓ, ਫਿਰ ਮੈਂ ਤੁਹਾਡੇ ਨਾਲ ਪਾਣੀ ਦੀ ਗੱਲ ਕਰਦਾ।
ਜੀ, ਕੱਲ ਤੁਸੀਂ ਜਾ ਕੇ ਆਏ ਹੋ ਹਲਕਾ ਸ਼ਾਹਕੋਟ, ਜਿਹੜਾ ਤੁਸੀਂ ਬੰਨ ਉੱਥੇ ਤੁਸੀਂ ਮੁਆਇਨਾ ਕੀਤਾ ਹੈਗਾ ਆ, ਕਿਵੇਂ ਦੇਖ ਰਹੇ ਹੋ? ਲਗਾਤਾਰ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਹਜ਼ਾਰਾਂ ਲੱਖਾਂ ਕਿਊਸਿਕ ਪਾਣੀ ਆ ਰਿਹਾ ਹੈਗਾ ਆ ਔਰ ਕਈ ਜਿਹੜੇ ਇਲਾਕੇ ਨੇ, ਕਈ ਜ਼ਿਲ੍ਹੇ ਨੇ, ਉਹ ਬਾੜ੍ਹ ਦੀ ਚਪੇਟ 'ਚ ਨੇ, ਤੇ ਉਸ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ?
ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਬਾਰ-ਬਾਰ ਬਾੜ ਆ ਰਹੀ ਹੈ, ਬਾਰ-ਬਾਰ ਹੜ੍ਹ ਆ ਰਹੇ। ਉਹਦਾ ਸਿੰਪਲ ਇੱਕੋ ਕਾਰਨ ਹੈ ਕਿ ਇਹ ਸਰਕਾਰ ਨੇ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੋਈ ਨਾਲੇ ਦੀ ਸਫਾਈ ਨਹੀਂ ਕਰਾਈ, ਕਿਸੇ ਨਦੀ ਦੀ ਸਫਾਈ ਨਹੀਂ ਕਰਾਈ, ਕੋਈ ਦਰਿਆ ਦੀ ਸਫਾਈ ਨਹੀਂ ਕਰਾਈ, ਜਿਹਦੇ ਕਰਕੇ ਦਰਿਆਵਾਂ 'ਚ ਪਾਣੀ ਰੁਕ ਕੇ ਬੰਨ੍ਹ ਟੁੱਟ ਰਹੇ। ਬੰਨਾਂ ਦੀ ਸਟਰੈਂਥਨਿੰਗ ਵਾਸਤੇ ਕੋਈ ਗੌਰ ਨਹੀਂ ਕੀਤੀ, ਕੋਈ ਇਹਨਾਂ ਨੇ ਬਜਟ ਇਰੀਗੇਸ਼ਨ 'ਚ ਐਸਾ ਨਹੀਂ ਰੱਖਿਆ ਕਿਸੇ ਜਿਹਦੇ ਨਾਲ ਨਦੇ ਨਾਲੀਆਂ। ਇੱਥੇ ਤੱਕ ਕਿ ਸ਼ਹਿਰਾਂ ਦੇ ਵਿੱਚ, ਸਾਡੇ ਆਪਣੇ ਜਲੰਧਰ ਦੇ ਵਿੱਚ ਆ ਤੁਸੀਂ ਵੈਸਟ ਚਲੇ ਜਾਓ, ਸਾਰਾ ਸੀਵਰੇਜ ਚੋਕ ਹੋਇਆ ਪਿਆ। ਇਹਨਾਂ ਨੇ ਕੋਈ ਖੁਲਵਾਇਆ ਨਹੀਂ, ਨਾਲੀਆਂ ਇਹਨਾਂ ਨੇ ਨਹੀਂ ਖੁਲਵਾਈਆਂ, ਅੱਗੇ ਪਾਣੀ ਦਾ ਨਿਕਾਸ ਸਹੀ ਨਹੀਂ ਕੀਤਾ। ਇਹ ਸਰਕਾਰ ਦੀ ਨਲਾਇਕੀ ਕਰਕੇ ਅੱਜ ਪੰਜਾਬ ਨੂੰ ਸੰਤਾਪ ਭੋਗਣਾ ਪੈ ਰਿਹਾ, ਪਾਣੀ ਦੀ ਮਾਰ ਭੋਗਣੀ ਪੈ ਰਹੀ ਹੈ। ਤੇ ਇਹ ਸਿਰਫ ਸਰਕਾਰ ਦੀ ਨਲਾਇਕੀ ਕਰਕੇ ਹੋਇਆ, ਜਿੱਥੇ ਸਫਾਈ ਨਹੀਂ ਕਰਾਈ ਤੇ ਨਾਲ ਨਾਲ ਇਲੀਗਲ ਤੇ ਇਲ ਪਲੈਨਡ ਮਾਈਨਿੰਗ ਜਿਹੜੀ ਚੱਲ ਰਹੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਦਰਿਆ ਖੱਡ ਰੇਤਾ ਪੰਜਾਬ ਨੇ ਆਕਸ਼ਨ ਨਹੀਂ ਕੀਤਾ ਤੇ ਨਾ ਹੀ ਕੋਈ ਪਲੈਨਿੰਗ ਦਿੱਤੀ ਹੈ ਕਿ ਕਿੱਥੋਂ ਰੇਤਾ ਚੱਕ ਸਕਦੇ, ਕਿਸ ਤਰੀਕੇ ਨਾਲ ਚੱਕ ਸਕਦੇ। ਡੀਸਿਲਟਿੰਗ ਨਹੀਂ ਹੋਈ, ਨਜਾਇਜ਼ ਮਾਈਨਿੰਗ 'ਚ ਹੋਣ ਕਰਕੇ ਅਗਲੇ ਨੇ ਰਾਤ ਨੂੰ ਚੋਰੀ ਦੇ ਗਜ ਹੈ, ਲਾਠੀਆਂ ਦੇ ਗਜ ਹੋ ਗਏ ਚੋਰੀ ਦੇ ਥਾਨ, ਤੇ ਰਾਤਾਂ ਨੂੰ ਕਿਸੇ ਨੇ ਕਿਤੇ ਦੇ ਪੱਟ ਲਈ ਇਹਨਾਂ ਦੇ ਐਮ ਐਲ ਏ ਨਾਲ ਮਿਲ ਕੇ, ਕਿਸੇ ਨੇ ਪੁਲਿਸ ਨਾਲ ਮਿਲ ਕੇ ਕਿਤੇ ਦੇ ਪਕੜ ਲਈ। ਐਸੀ ਸਾਢੇ ਪੰਜ ਰੁਪਏ ਰੇਤਾ ਦਿੰਦੇ ਸੀ, ਹੁਣ ਮਿਲਦਾ ਹੈ ਰੇਤਾ ਲੇਕਿਨ ਕਾਨੂੰਨੀ ਤੌਰ ਤੇ ਨਹੀਂ ਮਿਲ ਰਿਹਾ, ਪੈਂਤੀ ਰੁਪਏ ਮਿਲ ਰਿਹਾ। ਤੁਸੀਂ ਵੀ ਮਕਾਨ ਬਣਾਓ, ਰੇਤਾ ਤੁਹਾਨੂੰ ਮਿਲੇਗਾ, ਲੇਕਿਨ ਕੋਈ ਵੀ ਸਰਕਾਰੀ ਖੱਡ ਕਾਨੂੰਨੀ ਤੌਰ ਤੇ ਨਿਲਾਮ ਨਹੀਂ ਹੈ, ਜਿਹਦੇ ਕਰਕੇ ਇਹ ਫਲੱਡ ਆਏ ਹੈ। ਇਲੀਗਲ ਤੇ ਇਲ ਪਲੈਨਡ ਹੋ ਗਿਆ ਸਾਰਾ ਕੰਮ।
ਤੁਸੀਂ ਜਲੰਧਰ ਦੇ ਮੈਂਬਰ ਪਾਰਲੀਮੈਂਟ ਹੋ ਜੀ, ਜਲੰਧਰ ਸ਼ਹਿਰ ਦੀ ਜਿਹੜੀ ਸੀਵਰੇਜ ਵਿਵਸਥਾ ਇੰਨੀ ਖਰਾਬ ਹੋ ਚੁੱਕੀ ਹੈ, ਹਰ ਜਗ੍ਹਾ ਧਰਨੇ ਲੱਗ ਰਹੇ।
ਮੈਂ
ਬੇਰੀ ਸਾਹਿਬ ਹੁਣ ਧਰਨੇ 'ਚ ਬੈਠ ਕੇ ਆਏ ਸੀਵਰੇਜ ਦਾ ਇਸ਼ੂ ਉਹਦੇ।
ਮੈਂ ਮੈਂ ਇਹੀ ਕਹਿ ਰਿਹਾ, ਸਾਡੇ ਤਾਂ ਪੱਲੇ ਧਰਨੇ ਰਹਿ ਗਏ ਹੈ। ਇਹ ਸਰਕਾਰ ਨੇ ਪਹਿਲਾਂ ਤਾਂ ਇੱਥੇ ਦੀ ਐਮ ਸੀ ਦੀ ਇਲੈਕਸ਼ਨ ਲੁੱਟੀ, ਫਿਰ ਇੱਥੇ ਬਾਈ ਇਲੈਕਸ਼ਨ ਲੁੱਟੀ। ਇਲੈਕਸ਼ਨਾਂ ਲੁੱਟ ਲੈਂਦੇ ਆ, ਪੈਸੇ, ਡੰਡਾ, ਜ਼ੋਰ, ਪੁਲਿਸ ਦੇ ਨਾਲ ਪੈਸੇ ਬਣਾਉਣੇ, ਪੁਲਿਸ ਤੋਂ ਇਲੈਕਸ਼ਨ ਲਟਾਉਣੀ, ਇਹ ਕੰਮ ਕਰਕੇ ਇਲੈਕਸ਼ਨਾਂ ਲੁੱਟ ਲਈਆਂ, ਲੇਕਿਨ ਕੰਮ ਗਰਾਊਂਡ 'ਤੇ ਕੋਈ ਨਹੀਂ ਕੀਤਾ। ਅਗਲੇ ਕਹਿੰਦੇ ਅਸੀਂ ਤਾਂ ਪੈਸੇ ਆ ਡੰਡੇ ਨਾਲ ਇਲੈਕਸ਼ਨ ਜਿੱਤਦੇ ਆ, ਕੰਮ ਕਰਾਉਣ ਦੀ ਕਿਆ ਲੋੜ ਹੈ। ਹੁਣ ਨਾ ਸੀਵਰੇਜ ਸਾਫ਼ ਕੀਤਾ ਇਹਨਾਂ ਨੇ, ਪਾਈਪਾਂ ਨਹੀਂ ਸਾਫ਼ ਕੀਤੀਆਂ, ਨਾ ਨਾਲੀਆਂ ਸਾਫ਼ ਕੀਤੀਆਂ, ਜਿਹਦੇ ਕਰਕੇ ਘਰਾਂ ਦੇ ਵਿੱਚ ਗੰਦਾ ਪਾਣੀ ਵੜ ਗਿਆ ਅਤੇ ਘਰ ਪਰੇਸ਼ਾਨ ਹੈ।
ਗੰਦਾ ਪਾਣੀ।
ਇਸ ਕਰਕੇ ਅੱਜ ਧਰਨਾ ਅਸੀਂ ਦੇ ਰਹੇ ਹਾਂ ਉੱਥੇ ਆਪਣੇ ਬੇਰੀ ਸਾਹਿਬ ਹੋਰੀ ਅਤੇ ਵੱਖ ਵੱਖ ਲੋਕ ਪਰੇਸ਼ਾਨ ਹੈ।
ਸਰ, ਸੀਐਮ ਨੇ ਅੱਜ ਮੀਟਿੰਗ ਬੁਲਾਈ ਹੈ, ਮੰਤਰੀਆਂ ਨੂੰ, ਐਮਐਲਏ ਨੂੰ ਬੁਲਾ ਕੇ ਜਿੱਥੇ ਇੱਥੇ ਬਾੜ ਆਈ ਹੈ ਉਸ ਨੂੰ ਲੈ ਕੇ ਮੀਟਿੰਗ ਸੱਦੀ ਗਈ ਹੈ ਔਰ ਇੱਕ ਮਹੀਨੇ ਦੀ ਜਿਹੜੀ ਸੈਲਰੀ ਹੈਗੀ ਹੈ ਉਹ ਵੀ ਉਹਨਾਂ ਨੂੰ ਕਿਹਾ ਕਿ।
ਸਰ, ਤੁਹਾਡੇ
ਵੀਰ ਜੀ, ਬਾਅਦ ਦੇ ਵਿੱਚ ਮੀਟਿੰਗਾਂ ਦਾ ਫਾਇਦਾ।